ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠਿ ਮਹੱਲਾ ਪੰਜਵਾ ਮੇਰਾ ਤੱਕ ਕਾਉ ਪਾਇਓ ਤਾਨ ਸਾਸਾ ਬਿਸ਼ਰਤ ਆਨ ਮਿਲਾਇਆ ਪਸੂ ਪਰੇਤ ਮੁਗਦ ਭਾਏ ਸ੍ਰੋਤੇ ਾਰੇ ਨਾਮ ਮੁਖ ਗਾਇਆ ਮੇਰ ਤੱਕ ਕੋ ਪਾਇਓ ਤਾਨੇ ਸਾਸਾ ਬਿਸ਼ਰਤ ਆਨ ਮਿਲਾਇਆ ਪਾਸੂ ਪਰੇਤ ਮੁਗਦ ਭੈ ਸ੍ਰੋਤੇ ਹਰ ਨਾਮ ਮੁਖ ਗਾਇਆ ਪੂਰੇ ਗੁਰ ਕੀ ਦੇਖ ਵਡਾਈ ਤਾ ਕੀ ਕੀਮਤ ਕਹਿਣ ਨਾ ਜਾਈ ਰਹਾ ਦੁਖ ਸੋਗ ਕਾਟਾ ਹੈ ਓ ਡੇਰਾ ਆਨੰਦ ਮੰਗਲ ਬਿਸਰਾਮ ਆ ਮਦ ਬਾਸ਼ਤ ਫਲ ਮਿਲੇ ਅਚਿੰਤਾ ਪੂਰਨ ਹੋਏ ਕਾਮ ਇਹਾ ਸੁਖ ਆਗੇ ਮੁਖ ਉਜਲ ਮੇਟੇ ਗਏ ਆਵਣ ਜਾਣੇ ਨਿਰਭਉ ਭੈਰ ਹਿਰਦੈ ਨਾਮ ਵਸਿਆ ਆਪਣੇ ਸਤਗੁਰ ਕੈ ਮਾਣੇ ਪਾਣੇ ਊਠਤ ਬੈਠਤ ਹਰ ਗੁਣ ਗਾਵੈ ਦੁਖ ਦਰਦ ਭ੍ਰਮ ਭਾਗਾ ਅਹੋ ਨਾਨਕ ਤਾ ਕੇ ਪੂਰ ਕਰਮਾ ਜਾ ਕਾ ਗੁਰ ਚਰਨੀ ਮਨ ਲਗਾ ਉਠਤ ਬਾਠਤ ਹਰ ਗੁਣ ਗਾਵੇ ਦੁਖ ਤਰਦ ਭਰਾਮ ਭਾਗਾ ਕਹੋ ਨਾਨਕ ਤਾਂ ਕੀ ਪੂਰ ਕਰਮਾਂ ਜਾ ਕਾ ਗੁਰ ਚਰਨੀ ਮਨ ਲਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ